Amritsar 'ਚ ਹੋ ਰਹੀ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਅੱਜ ਵੋਟਾਂ ਦੀ ਜਿਹੜੀ ਹੈ ਸ਼ੁਰੂਆਤ ਕਰ ਦਿੱਤੀ ਗਈ ਹੈ। ਅਸੀਂ ਵਾਰਡ ਨੰਬਰ 1 ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਗੁਰਜੀਤ ਸਿੰਘ ਔਜਲਾ ਜੋ ਨੇ ਇੱਥੇ ਆਪਣੀ ਵੋਟ ਦਾ ਇਸਤੇਮਾਲ ਕਰਦੇ ਹੋਏ ਨਜ਼ਰ ਆਉਣਗੇ ਅਤੇ ਉਮੀਦਵਾਰ ਜਿਹੜੇ ਨੇ ਉਹ ਆਪਣੀ ਵੋਟ ਦਾ ਇਸਤੇਮਾਲ ਕਰਦੇ ਹੋਏ ਨਜ਼ਰ ਆਉਣਗੇ। ਹਾਲਾਂਕਿ 2 ਸਾਲ ਬਾਅਦ ਹੋ ਰਹੀਆਂ ਚੋਣਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਖਾਸਾ ਉਤਸ਼ਾਹ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਤੇ ਭਾਰੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਸਰਦੀ ਦੇ ਹੋਣ ਦੇ ਬਾਵਜੂਦ ਵੀ ਘਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਆਪਣੀ ਵੋਟ ਦਾ ਇਸਤੇਮਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ 85 ਵਾਰਡਾਂ ਨੇ ਅੰਮ੍ਰਿਤਸਰ ਦੀਆਂ, ਜਿਸ ਵਿੱਚ 8 ਲੱਖ ਦੇ ਕਰੀਬ ਵੋਟਰ ਨੇ ਅਤੇ 8 ਲੱਖ ਦੇ ਕਰੀਬ ਵੋਟਰ ਜਿਹੜੇ ਨੇ ਅੱਜ ਆਪਣੀ ਮਤ ਦਾ ਇਸਤੇਮਾਲ ਜਿਹੜਾ ਹੈ ਉਹ ਕਰਦੇ ਹੋਏ ਨਜ਼ਰ ਆਉਣਗੇ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਨਾਲ ਨਾਲ ਪੰਜਾਬ ਦੇ ਵਿੱਚ ਹੋ ਰਹੀਆਂ 5 ਜਗ੍ਹਾ ਤੇ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਪਟਿਆਲਾ ਦੇ ਵਿੱਚ ਕਈ ਜਗ੍ਹਾ ਦੇ ਉੱਤੇ ਰੀਪੋਲ ਜਿਹੜੀ ਹੈ ਉਹ ਕਰਵਾਈ ਜਾਵੇਗੀ, ਜਿਸ ਜਗ੍ਹਾ ਤੇ ਪੋਲਿੰਗ ਜਿਹੜੇ ਨੇ ਉਹ ਰੱਦ ਕੀਤੀਆਂ ਗਈਆਂ ਨੇ, ਜਿਸ ਨੂੰ ਲੈ ਕੇ ਪਟਿਆਲਾ ਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਜਿਹੜਾ ਲੋਕਾਂ ਦੇ ਵਿੱਚ ਕਾਫੀ ਨਿਰਾਸ਼ਾ ਜਿਹੜੀ ਹੈ ਉਹ ਪਾਈ ਗਈ। ਲੇਕਿਨ ਕਿਤੇ ਨਾ ਕਿਤੇ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ 2 ਸਾਲ ਤੋਂ ਨਗਰ ਨਿਗਮ ਦੀਆਂ ਚੋਣਾਂ ਇੱਥੇ ਨਹੀਂ ਹੋ ਪਾਈਆਂ ਸਨ, ਜਿਸ ਕਰਕੇ ਕੰਮਾਂ ਦੇ ਵਿੱਚ ਕਾਫੀ ਰੋਕ ਲੱਗਦੀ ਹੋਈ ਨਜ਼ਰ ਆਈ। ਤੁਸੀਂ ਦੇਖ ਸਕਦੇ ਹੋ ਕਿ ਉਮੀਦਵਾਰ ਜਿਹੜੇ ਨੇ ਜ਼ਰੂਰ ਇੱਥੇ ਪਹੁੰਚੇ ਹੋਏ ਨੇ ਅਤੇ ਲੋਕ ਇੱਥੇ ਪਹੁੰਚ ਕੇ ਆਪਣੀ ਮਤ ਦਾ ਇਸਤੇਮਾਲ ਕਰਨ ਵਾਸਤੇ ਜਾ ਰਹੇ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਤੁਸੀਂ ਭਾਰੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ ਅਤੇ ਉਹਨਾਂ ਵੱਲੋਂ ਆਪਣੀ ਜਿਹੜੀ ਹੈ ਵੋਟ ਦਾ ਇਸਤੇਮਾਲ ਕੀਤਾ ਜਾ ਰਿਹਾ। ਹਾਲਾਂਕਿ ਬਹੁਤ ਸਾਰੀਆਂ ਦੂਸ਼ਣਬਾਜ਼ੀਆਂ ਵੀ ਲੱਗਦੀਆਂ ਹੋਈਆਂ ਨਜ਼ਰ ਆ ਰਹੀਆਂ ਸਨ, ਲੇਕਿਨ ਕਿਤੇ ਨਾ ਕਿਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਕਈ ਨੌਜਵਾਨ ਜਿਹੜੇ ਨੇ ਉਹ ਵੀ ਇੱਥੇ ਮੌਜੂਦ ਨੇ। ਭਾਜੀ, ਵੋਟ ਪਾਏ, ਵੋਟ ਦਾ ਇਸਤੇਮਾਲ ਕਰ ਰਹੇ ਹੋ?
ਹਾਂਜੀ ਹਾਂਜੀ, ਕਰ ਰਹੇ ਹਾਂ ਜੀ।
ਕੀ ਚੀਜ਼ ਸੋਚ ਕੇ ਇਸ ਵਾਰ ਵੋਟ ਕੀਤੀ ਹੈ ਤੁਹਾਡੇ ਵੱਲੋਂ ਗਈ ਹੈ ਜੀ?
ਕਰ ਹੀ ਦਿੱਤੀ ਹੈ।
ਕੀ ਲੱਗਦਾ ਕੰਮ ਕਿਹੜੇ ਕਿਹੜੇ ਕੰਮ ਸੋਚਦੇ ਹੋਣੇ ਚਾਹੀਦੇ ਤੁਹਾਡੇ ਹਲਕੇ ਦੇ ਵਿੱਚ ਜਾਂ ਤੁਹਾਡੇ ਵਾਰਡ ਦੇ ਵਿੱਚ ਹੋਣੇ ਚਾਹੀਦੇ ਨੇ?
ਕੰਮ ਤੇ ਹੁਣ ਚੱਲਦੇ ਹੀ ਰਹਿਣੇ, ਹੁਣ ਹੋ ਹੀ ਜਾਣਗੇ।
ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਬੜੀ ਸਿਆਸਤ ਵੇਖੀ ਆ ਤੁਸੀਂ, ਚਿੱਟਾ ਦਾੜਾ ਹੋ ਗਿਆ ਸਿਆਸਤ ਵੇਖਦੇ ਵੇਖਦੇ, ਕੀ ਸਮਝਦੇ ਹੋ ਇਸ ਵਾਰ ਵੋਟਾਂ ਦੇ ਵਿੱਚ ਕੀ ਤਬਦੀਲੀ ਨਜ਼ਰ ਆਈ ਤੁਹਾਨੂੰ?
ਤਬਦੀਲੀ ਹੈ ਕਿ ਮਤਲਬ ਰੁਝਾਨ ਜ਼ਿਆਦਾ ਹੈਗਾ ਕਿ ਕਾਰਪੋਰੇਸ਼ਨ ਦੀ ਜਾਂ ਜਿਹੜੀ ਇਲੈਕਸ਼ਨ ਦੇ ਚ ਇੰਨਾ ਰੁਝਾਨ ਕਦੇ ਨਹੀਂ ਦੇਖਿਆ ਕਿ ਜਿੰਨਾ ਐਤਕੀ ਮਤਲਬ ਹੈਗਾ ਸੀ।
ਹਾਂ,
ਉਹ ਵੀ ਆਸ ਕਰਨੇ ਆ ਤੇ ਕਾਫੀ ਅੱਗੋਂ ਜ਼ਿਆਦਾ ਮਤਲਬ ਜਿਹੜੀ ਡਿਵੈਲਪਮੈਂਟ ਏਰੀਆ ਦੀ ਜਿਹੜੀ ਪੈਂਡਿੰਗ ਹੈਗੀਆਂ ਉਹਲੀਆਂ ਹੋਣੀਆਂ ਚਾਹੀਦੀਆਂ ਜੀ।
ਤੁਹਾਡੇ ਮੁਤਾਬਿਕ ਕਿਹੜੇ ਕੰਮ ਨੇ ਜੇ ਪ੍ਰਾਇੋਰਟੀ ਤੇ ਹੋਣੇ ਚਾਹੀਦੇ ਇਸ ਵਾਰ?
ਇਹ ਸਭ ਤੋਂ ਜ਼ਿਆਦਾ ਜੇ ਸਾਰਾ ਕੁਝ ਨਿਊਟਰਲ ਹੋ ਕੇ ਦੇਖੀਏ ਤਾਂ ਸਭ ਤੋਂ ਪਹਿਲਾਂ ਨਾਲੇ ਦਾ ਅੰਡਰਗਰਾਊਂਡ ਹੋਣਾ ਉਹ ਬਹੁਤ ਜ਼ਰੂਰੀ ਹੈ ਕਿ ਜਿਹੜਾ ਜੋ ਰਿਪੋਰਟ ਅਸੀਂ ਦੇਖਦੇ ਹਾਂ, ਪੜ੍ਹਨੇ ਹਾਂ ਕਿ ਕੈਂਸਰ ਦਾ ਰੀਜ਼ਨ ਜਿਹੜਾ ਹੈਗਾ ਇਲਾਕੇ ਵਾਸੀਆਂ ਦੇ ਵਾਸਤੇ ਇੰਨੀ ਪੋਪੂਲੇਸ਼ਨ ਹੋਣ ਤੋਂ ਬਾਅਦ ਵੀ, ਤੇ ਇਹ ਵਾਲਾ ਜ਼ਰੂਰੀ ਕੰਮ ਹੈਗਾ ਜਿਹੜਾ ਜ਼ਰੂਰੀ ਆ।
ਹੂੰ ਹੂੰ ਹੂੰ
ਸਾਰਾ ਜੇ ਨਿਊਟਰਲ ਹੋ ਕੇ ਦੇਖੀਏ, ਕੁਛ ਨਾ ਕਿਸੇ ਪਾਰਟੀ ਵਾਈਜ਼ ਨਾ ਦੇਖੀਏ, ਪਰ ਹੈਲਥ, ਲੋਕਾਂ ਦੀ ਹੈਲਥ ਵਾਸਤੇ ਦੇਖੀਏ ਤੇ ਉਹ ਬਹੁਤ ਜ਼ਰੂਰੀ ਹੈ ਆਪਣੇ ਹਿਸਾਬ ਨਾਲ।
ਹਾਂ, ਇਹ 2 ਸਾਲ ਨਗਰ ਨਿਗਮ ਨਹੀਂ ਰਹੀ, ਲੱਗਦਾ ਨੁਕਸਾਨ ਹੋਇਆ ਅੰਮ੍ਰਿਤਸਰ ਦੇ ਵਿੱਚ ਇਸ ਚੀਜ਼ ਦਾ?
ਸਰ, ਇਸ ਬਾਰੇ ਮੈਂ ਠੀਕ ਹੈ, ਹੁੰਦਾ ਹੀ ਹੈ ਜੀ, ਜਦੋਂ ਨਗਰ ਨਿਗਮ ਨਾ ਹੋਣ ਕਾਰਨ ਤੇ ਹੈਗਾ ਹੀ ਹੈ, ਇੱਕ ਸਪੋਰਟ ਹੈ ਸ਼ਹਿਰ ਸਾਰੇ ਨੂੰ, ਸਾਰੇ ਇਲਾਕੇ ਨੂੰ ਸਪੋਰਟ ਹੈ ਉਹਦੀ, ਪਰ ਫਿਰ ਵੀ ਨੁਕਸਾਨ ਤੇ ਹੈ।
ਬਿਲਕੁਲ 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 Thank you so much.
ਧੰਨਵਾਦ।
ਸੋ ਇਹ ਉਹ ਵੋਟਰਸ ਨੇ, ਸਮਝਦਾਰ ਵੋਟਰ ਨੇ, ਜਿਨ੍ਹਾਂ ਵੱਲੋਂ ਆਪਣੀ ਵੋਟ ਦਾ ਇਸਤੇਮਾਲ ਕਰ ਲਿੱਤਾ ਗਿਆ। ਹੁਣ ਤੁਸੀਂ ਦੇਖ ਸਕਦੇ ਹੋ ਕਿ ਕਈ ਨੌਜਵਾਨ ਜਿਹੜੇ ਨੇ ਇੱਥੇ ਵੋਟ ਦਾ ਇਸਤੇਮਾਲ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ ਔਰ ਕਿਹਾ ਜਾ ਰਿਹਾ ਕਿ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਹੈ ਇੱਥੇ ਗੰਦੇ ਨਾਲੇ ਦੀ ਪ੍ਰੋਬਲਮ ਹੈ। ਇਹ ਪ੍ਰੋਬਲਮ ਅਸੀਂ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਦੇ ਵਿੱਚ ਵੀ ਸੁਣਨ ਨੂੰ ਮਿਲੀ ਸੀ, ਜਦੋਂ ਉਹਨਾਂ ਨੇ ਵੱਲੋਂ ਅਨਿਲ ਜੋਸ਼ੀ ਵੱਲੋਂ ਗੱਲ ਕਹੀ ਗਈ ਸੀਗੀ ਕਿ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਦਾ ਘਰ ਬਿਲਕੁਲ ਹੀ ਜਿਹੜਾ ਗੰਦੇ ਨਾਲੇ ਦੇ ਉੱਤੇ ਆ, ਉਹ ਗੰਦਾ ਨਾਲਾ ਜਿਹੜਾ ਹੈ ਢਕਾਇਆ ਨਹੀਂ ਗਿਆ, ਜਿਸ ਨੂੰ ਲੈ ਕੇ ਇਹ ਕਾਫੀ ਜਿਹੜਾ ਸੀਗਾ ਵਿਵਾਦ ਜਿਹੜਾ ਸੀ ਛਿੜਦਾ ਹੋਇਆ ਨਜ਼ਰ ਆਇਆ ਸੀ। ਲੇਕਿਨ ਆਰੋਪ ਅਤੇ ਪ੍ਰਤੀਆਰੋਪ ਦੇ ਹਮੇਸ਼ਾ ਹੀ ਸਿਲਸਿਲੇ ਜਿਹੜੇ ਨੇ ਉਹ ਜਾਰੀ ਰਹਿੰਦੇ ਨੇ। ਲੇਕਿਨ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਨਗਰ ਨਿਗਮ ਚੋਣਾਂ ਨੂੰ ਲੈ ਕੇ ਹੁਣ ਜਿਹੜਾ ਹੈ ਜ਼ਰੂਰ VOTING ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਨਾਲ ਹੀ ਕਈ ਜਗ੍ਹਾ ਦੇ ਉੱਤੇ ਬਹੁਤ ਸਾਰੇ ਜਿਹੜੇ ਨੇ ਘਟਨਾਵਾਂ ਹੋਣ ਦੇ ਜਿਹੜੇ ਚਾਂਸਸ ਜਿਹੜੇ ਨੇ ਉਹ ਦੱਸੇ ਜਾ ਰਹੇ। ਅਤੀ ਸੰਵੇਦਨਸ਼ੀਲ ਜਿਹੜੇ ਨੇ 250 ਤੋਂ ਵੱਧ ਜਿਹੜੇ ਨੇ ਬੂਥ ਦੱਸੇ ਜਾ ਰਹੇ ਨੇ, ਤਾਂ ਜੋ ਕਿ ਉੱਥੇ ਭਾਰੀ ਪੁਲਿਸ ਫੋਰਸ ਜਿਹੜੀ ਆ ਉਹ ਵੀ ਉੱਥੇ ਤੈਨਾਤ ਕੀਤੀ ਗਈ, ਤਾਂ ਜੋ ਕਿ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਹੋ ਸਕੇ। ਲੇਕਿਨ ਜ਼ਿਆਦਾਤਰ ਨੌਜਵਾਨ, ਬਜ਼ੁਰਗ ਜਿਹੜੇ ਨੇ ਉਹ ਨਿਕਲ ਰਹੇ ਨੇ, ਆਪਣੀ ਮਤ ਦਾ ਇਸਤੇਮਾਲ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਚੇਂਜ ਜਿਹੜਾ ਹੈ ਉਹ ਜ਼ਰੂਰ ਵੇਖਣਾ ਚਾਹੁੰਦੇ ਹਾਂ। ਤੇ ਨਾਲ ਹੀ ਕਈ ਸਭ ਤੋਂ ਵੱਡਾ ਮੁੱਦਾ ਜਿਹੜਾ ਸੀਗਾ ਮੈਂਬਰ ਪਾਰਲੀਮੈਂਟ ਦੀ ਚੋਣਾਂ ਦੇ ਦੌਰਾਨ ਇੱਥੇ ਵੇਖਣ ਨੂੰ ਮਿਲਿਆ ਸੀ, ਜੋ 1 ਨੰਬਰ ਵਾਰਡ ਸੀਗੀ ਕਿ ਬਿਲਕੁਲ ਨਜ਼ਦੀਕ ਜਿਹੜਾ ਸੀਗਾ, ਮੈਂ ਦਿਖਾਉਣਾ ਚਾਹੂੰਗਾ ਕਿ ਇੱਕ ਨੰਬਰ ਵਾਰਡ ਦੇ ਨਜ਼ਦੀਕ ਹੀ ਜਿਹੜਾ ਗੰਦਾ ਨਾਲਾ ਹੈ, ਇਸ ਨੂੰ ਢੱਕਣ ਦੀ ਗੱਲ ਜਿਹੜੀ ਆ ਉਹ ਜ਼ਰੂਰ ਕੀਤੀ ਜਾ ਰਹੀ ਹੈ। ਲੇਕਿਨ ਕਿਤੇ ਨਾ ਕਿਤੇ ਅੱਜ 2 ਸਾਲ ਬਾਅਦ ਜਿਹੜੀ ਹੈ ਅੰਮ੍ਰਿਤਸਰ ਨੂੰ ਆਪਣਾ ਮੇਅਰ ਮਿਲਦਾ ਹੋਇਆ ਨਜ਼ਰ ਆਵੇਗਾ ਅਤੇ 8 ਲੱਖ ਦੇ ਕਰੀਬ ਜਿਹੜੇ ਵੋਟਰ ਨੇ ਉਹ ਆਪਣੀ ਕਿਸ ਉਮੀਦਵਾਰ ਨੂੰ ਵੋਟ ਪਾਉਂਦੇ ਨੇ ਇਹ ਤਾਂ ਸਮਾਂ ਹੀ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਜਿਹੜੀ ਸਵੇਰ ਤੋਂ ਹੀ ਹੁਣ ਲੋਕ ਜਿਹੜੇ ਨੇ ਕੜਾਕੇ ਦੀ ਠੰਡ ਹੋਣ ਦੇ ਬਾਵਜੂਦ ਵੀ ਆਪਣੇ ਮਤ ਦਾ ਇਸਤੇਮਾਲ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਆਪਣੇ ਪਸੰਦੀਦਾਰ ਉਮੀਦਵਾਰ ਨੂੰ ਵੋਟ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਵਸਦਨਾ ਗੁਰਪ੍ਰੀਤ ਸਿੰਘ, the unmute, Amritsar Sahib.